ਜਾਬਤੇ ਵਿੱਚ ਰਹਿਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ
ਪੰਜਾਬ ਦੀ ਧਰਤੀ ਤੇ ਖਾਲਿਸਤਾਨ ਦਾ ਕੰਮ
ਲਾਉਣੀ ਆ।
ਬੜੀ ਜੋਰਾਂ ਸ਼ੋਰਾਂ ਨਾਲ ਚਾਲੂ ਹੋ ਗਿਆ।
ਅੱਜ ਚਾਲੀ ਸਾਲ
ਛੇ ਤਰੀਕ ਤੇ ਖਾਲਿਸਤਾਨ ਚਾਰੇ ਪਾਸੇ ਪਾਸੇ ਹੋ ਜਣੀ।
ਸ੍ਰੀ ਅਕਾਲ ਤਖਤ ਸਾਹਿਬ ਔਰ ਸੈਂਤੀ ਗੁਰਧਾਮਾਂ ਦੇ ਉੱਤੇ ਇੰਡੀਅਨ ਦੀ ਸਟੇਟ, ਇੰਡੀਅਨ ਸਟੇਟ ਸਰਕਾਰ ਨੇ
ਦਲ ਖਾਲਸਾ ਵੱਲੋਂ ਮਾਰਚ ਕੱਢਿਆ ਜਾ ਰਿਹਾ ਹੈ।
ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਆਈਆਂ ਸਿੱਖ ਸੰਗਤਾਂ ਨੂੰ
ਤੂਫਾਨ ਆਇਆ ਚਾਰੇ ਪਾਸੇ ਖਾਲਿਸਤਾਨ ਦਾ
ਜਿਵੇਂ
ਪੰਜਾਬ ਵਿੱਚ।
ਅੱਜ ਉਹ ਜਿਹੜੇ ਜ਼ਖਮ ਆ, ਅੱਜ ਵੀ ਹੈਗੇ ਆ, ਜਿਹੜੀ ਪੀੜਾ ਉਹ ਅੱਜ ਵੀ ਸੱਚੀ ਆ।
ਜਿੰਨਾ ਵੀ ਜ਼ੁਲਮ ਕੀਤਾ ਹੈ ਨਾ, ਬਾਹਰ ਸਿੰਘਾਂ ਨੂੰ ਸ਼ਹੀਦ ਕੀਤਾ, ਇਹ ਗਲਤ ਕੀਤਾ। ਸੋਚ ਵੀ ਨਾ ਕਰਿਓ ਇਹ ਵੀ ਹੁਣ ਤੁਸੀਂ ਵੀ ਹਰਕਤ ਕਰ ਜਾਂਗੇ, ਐਵੇਂ ਨਹੀਂ ਕਰਨਾ ਚਾਹੀਦਾ। ਖਾਲਿਸਤਾਨ ਤਾਂ ਬਣ ਕੇ ਰਹੂਗਾ, ਅੱਜ ਨਹੀਂ ਕੱਲ੍ਹ ਨਹੀਂ ਜਦੋਂ ਮਰਜੀ, ਪਰ ਖਾਲਿਸਤਾਨ ਤਾਂ ਹਾਲੇ ਹੈ ਸਾਡਾ, ਬੰਦੀ ਸਿੰਘ ਨਹੀਂ ਛੱਡ ਰਹੇ। ਖਾਲਿਸਤਾਨ ਦਾ ਤੂਫਾਨ ਹੈ, ਬੜੀ ਤੇਜ਼ੀ ਨਾਲ ਫੈਲਣਾ ਇਹ, ਇਹ ਨਹੀਂ ਰੁਕਣਾ ਮੋਦੀ ਆ ਤੇਰੇ ਤੋਂ।